ਜਥੇਦਾਰ Barma ਜੀ, ਜਿਹੜਾ ਤੁਸੀਂ ਅੱਜ ਕੰਗਣਾ ਰਣੌਤ ਮੈਂਬਰ ਪਾਰਲੀਮੈਂਟ ਵੀ ਹੈਗੇ ਨੇ, ਉਹਨਾਂ ਦਾ ਇੱਕ ਐਮਰਜੈਂਸੀ ਫਿਲਮ ਨੂੰ ਲੈ ਕੇ ਵਿਰੋਧ ਕਰਨ ਲਈ ਅੱਜ ਦਿੜਬਾ ਵਿਖੇ ਇਕੱਤਰਤਾ ਹੋਈ ਹੈਗੀ। ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ, ਜੇਕਰ ਮੈਂ ਫਿਲਮ ਦਾ ਵਿਰੋਧ ਦਾ ਕਰਾਂ ਤਾਂ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ ਵੀ ਉੱਥੇ ਅਹ, ਕਿਸਾਨ ਬੀਬੀਆਂ ਦੇ ਨਾਲ ਰੇਪ ਹੁੰਦੇ ਰਹੇ ਨੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਦਾ ਬਿਆਨ ਹੈ ਜਿਹੜਾ ਹਮੇਸ਼ਾ ਹੀ ਉਹ ਪੰਜਾਬ ਦੇ ਖਿਲਾਫ ਰਿਹਾ, ਸਿੱਖਾਂ ਦੇ ਖਿਲਾਫ ਰਿਹਾ। ਉਹਦਾ ਕਾਰਨ ਹੈ ਵੀ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਅ, ਬਾਰਡਰਾਂ ਉੱਤੇ ਤਾਇਨਾਤ ਨੇਗੀਆਂ, ਕਿਉਂਕਿ ਹਰ ਕਿਸਾਨ ਚਾਹੁੰਦਾ ਵੀ ਉਹਦੀ ਮਿਹਨਤ ਦਾ ਮੁੱਲ ਮਿਲੇ। ਪਰ ਮੈਂ ਕੰਗਣਾ ਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ ਕਿ ਬੀਬਾ, ਜਿਹੜਾ ਪ੍ਰਸ਼ਾਦਾ ਰੋਜ਼ ਤੂੰ ਛਕਦੀ ਹੈ, ਉਸ ਨੂੰ ਉਗਾਉਣ ਵਾਸਤੇ ਪੰਜਾਬ ਦੇ ਕਿਸਾਨਾਂ ਦਾ ਹੱਥ ਹੈ। ਉਹ ਜਿਹੜੀਆਂ ਬੀਬੀਆਂ ਉੱਥੇ ਧਰਨੇ ਤੇ ਬੈਠੀਆਂ, ਉਹਨਾਂ ਨੂੰ ਸ਼ੌਂਕ ਨਹੀਂ ਬੈਠਣ ਦਾ ਉੱਥੇ ਕਿ ਆਪਣੇ ਘਰਾਂ ਨੂੰ ਛੱਡ ਕੇ। ਉਹਨਾਂ ਦਾ ਇੱਕੋ ਇੱਕ ਮਨੋਰਥ ਹੈ ਬੀਬੀਆਂ ਦਾ ਕਿ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਕਿਉਂਕਿ ਜਿਹੜਾ ਪ੍ਰਸ਼ਾਦਾ ਤੁਸੀਂ ਰੋਜ਼ ਛਕਦੇ ਹੋ ਬੰਬੇ ਵਾਲੇ, ਉਹ ਪੰਜਾਬ ਦੇ ਵਿੱਚੋਂ ਅੰਨ ਪੈਦਾ ਹੁੰਦਾ ਤਾਂ ਤੁਹਾਡੇ ਤੱਕ ਪਹੁੰਚਦਾ ਹੈ। ਤੇ ਉਹ ਬੀਬੀਆਂ ਜਿਹੜੀਆਂ ਉਹਨਾਂ ਨੂੰ ਬਲਾਤਕਾਰੀ ਕਹਿ ਰਹੀ ਹੈ, ਮੈਂ ਬੀਬੀ ਕੰਗਣਾ ਨੂੰ ਦੱਸਦਾ ਕਿ ਇਹ ਤੁਹਾਡਾ ਜਿਹੜਾ ਫਿਲਮਾਂ ਦਾ ਸਿਸਟਮ ਹੈ ਸਾਰਾ, ਤੁਸੀਂ ਲੋਕਾਂ 'ਚ ਪਸਾਰਾ ਪਸਾਰਿਆ ਹੈ। ਇਹੋ ਜਿਹਾ ਪੰਜਾਬ 'ਚ ਕੁਝ ਨਹੀਂ ਹੁੰਦਾ। ਤੇ ਆਹ ਦੇਖਿਆ ਸੀ ਯੂਪੀ ਬਿਹਾਰ ਦੇ ਵਿੱਚ ਸੱਤ ਸੱਤ ਸਾਲ ਦੀਆਂ ਲੜਕੀਆਂ ਨਾਲ, ਤਿੰਨ ਤਿੰਨ ਸਾਲ ਦੀਆਂ ਲੜਕੀਆਂ ਨਾਲ, ਇੱਕ ਆਹ ਪਿੱਛੇ ਖਬਰ ਆਈ ਹੈ ਕਿ ਬਾਰਾਂ ਸਾਲ ਦੀ ਲੜਕੀ ਮਾਂ ਬਣੀ ਹੈ। ਇਹ ਜਿੱਥੇ ਇਹਨਾਂ ਦਾ ਬੀਜੇਪੀ ਦਾ ਸਿਸ- ਜਿਹੜਾ ਪਸਾਰਾ ਪਸਰਿਆ ਹੈ, ਬੀਜੇਪੀ ਦੇ ਪੰਜ ਛੇ ਬੰਦੇ ਫੜੇ ਗਏ ਉਹ ਰੇਪ ਦੇ ਵਿੱਚ, ਜਿਹੜੀ ਆ ਕੁੜੀ ਦੇ ਅਹ, ਕੱਚ ਪਾਇਆ ਗਿਆ, ਤੇ ਇਹ ਸਾਰਾ ਪਸਾਰਾ ਬੀਜੇਪੀ ਦਾ ਹੈਗਾ। ਇਸ ਕਰਕੇ ਉਹ ਸਿੱਖਾਂ ਨੂੰ ਅਕਸ ਨੂੰ ਵਿਗਾੜ ਰਹੇ ਨੇ। ਔਰ ਕੰਗਣਾ ਰਣੌਤ ਨੂੰ ਸਮਝਣਾ ਲੈਣਾ ਚਾਹੀਦਾ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਲੋਕ ਆਪਣਾ ਆਈਡਲ ਮੰਨਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ, ਤੇ ਕਈ ਅਹ, ਸ- ਸਿੱਖਾਂ ਨੇ ਉਹਨਾਂ ਦੀ ਅਦਬ ਖਾਤਰ ਜਾਨਾਂ ਵੀ ਦਿੱਤੀਆਂ ਨੇ ਉਹਨਾਂ ਦੇ ਖਾਤਰ, ਤੇ ਅੱਗੇ ਵਾਸਤੇ ਵੀ ਸਿੱਖ ਤਿਆਰ ਨੇ। ਜਿਹੜਾ ਰਾਹ ਬੀਬਾ ਨੇ ਫੜਨਾ ਫੜ ਲਵੇ, ਅਸੀਂ ਤਿਆਰ ਹੋ ਰਾਹ ਉਹਨੂੰ।
ਮਾਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ ਕੰਗਣਾ ਰਣੌਤ ਨੂੰ ਲੈ ਕੇ ਵੀ ਉਹਨਾਂ ਨੂੰ ਉਹ ਚੀਜ਼ ਦਾ ਤਜਰਬਾ ਹੈਗਾ, ਉਹਦਾ ਬੜਾ ਟਰੋਲ ਹੋਇਆ ਹੈਗਾ। ਬਹੁਤ ਸਾਰੇ ਬੁੱਧੀਜੀਵੀ, ਖਾਸ ਕਰਕੇ ਜਿਹੜਾ ਮਹਿਲਾ ਕਮਿਸ਼ਨ ਹੈ, ਉਹਨੇ ਵੀ ਉਹਦਾ ਨੋਟਿਸ ਲਿਆ ਵੀ ਮਾਨ ਸਾਹਿਬ ਨੂੰ ਇਸ ਤਰ੍ਹਾਂ ਦਾ ਬਿਆਨ ਨਹੀਂ ਦੇਣਾ ਚਾਹੀਦਾ ਸੀ। ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਮਾਨ ਸਾਹਿਬ ਦੇ ਬਿਆਨ ਦੇ ਹੱਕ ਵਿੱਚ ਹਾਂ, ਕਿਉਂਕਿ ਮਾਨ ਸਾਹਿਬ ਨੇ ਜਿਹੋ ਜਿਹੀ ਉਹ ਭਾਸ਼ਾ ਅ, ਸਮਝਦੀ ਹੈ, ਉਹੋ ਜਿਹੀ ਸਮਝਾਉਣਾ ਪੈਂਦਾ ਫਿਰ ਉਹਨੂੰ, ਕਿਉਂਕਿ ਇਹੀ ਭਾਸ਼ਾ ਸਮਝਦੀ ਹੈ ਉਹ। ਜਿਹੜਾ ਉਹਦਾ ਕੰਮ ਕਰਨ ਦਾ ਤਰੀਕਾ ਫਿਲਮਾਂ 'ਚ ਅੱਧ ਅੱਧ ਨੰਗੇ ਕੱਪੜੇ ਪਾ ਕੇ ਲੋਕਾਂ ਨੂੰ ਜਿਸਮ ਦਿਖਾਉਣਾ, ਤੇ ਉਹੀ ਕੰਮ ਉਹ ਕਰਾਉਣਾ ਚਾਹੁੰਦੀ ਹੈ ਆਪਣਾ, ਤੇ ਉਹੀ ਕੰਮ ਦਿਖਾ ਰਹੀ ਹੈ ਉਹ ਲੋਕਾਂ ਨੂੰ। ਇਸ ਕਰਕੇ ਅਸੀਂ ਉਹਨੂੰ ਸਮਝਾਉਣਾ ਚਾਹੁੰਦੇ ਹਾਂ ਵੀ ਜੇ ਤਾਂ ਸਮਝ ਆ ਬੀਬਾ, ਜਿਹੜਾ ਰਾਹ ਤੂੰ ਫੜਨ ਨੂੰ ਫਿਰਦੀ ਉਹ ਰਾਹ ਅਸੀਂ ਤੁਰਨ ਨੂੰ ਤਿਆਰ ਹਾਂ। ਜੇ ਪ- ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਸਿੱਖਾਂ ਦੇ ਸਬਰ ਨੂੰ ਨਾ ਪਰਖੇ, ਸਿੱਖਾਂ ਦੇ ਖੂਨ ਦੀ ਪਿਆਸੀ ਨਾ ਹੋਵੇ ਬਾਦਲ ਸਰਕਾਰ ਵਾਂਗੂ, ਜਿਵੇਂ ਬਾਦਲ ਦਾ ਅੱਜ ਹਾਲ ਹੋਇਆ ਪਿਆ ਨਾ, ਗਲ ਸਰਪੋ ਪਾ ਕੇ ਬਾਦਲ ਤਖਤ ਸਾਹਿਬ ਤੇ ਮਾਫੀ ਮੰਗਦਾ ਫਿਰਦਾ ਹੈ। ਕਿਤੇ ਭਗਵੰਤ ਮਾਨ ਦਾ ਇਹ ਹਾਲ ਨਾ ਹੋਵੇ, ਤੇ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਸਿੱਖਾਂ ਦੇ ਜਿਹੜੀਆਂ ਕਦਰਾਂ ਕੀਮਤਾਂ, ਸਿੱਖਾਂ ਦੇ ਜਜ਼ਬਾਤਾਂ ਨੂੰ ਸਮਝਣਾ ਚਾਹੀਦਾ ਨਾ ਸਰਕਾਰਾਂ ਨੂੰ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਖੇਪ ਦੇ ਵਿੱਚ ਕੀ ਐਕਸ਼ਨ ਪਲਾਨ ਹੋ ਸਕਦਾ ਜੇਕਰ ਫਿਲਮ ਨੂੰ ਸੈਂਸਰ ਬੋਰਡ ਅਹ, ਮਨਜ਼ੂਰੀ ਦੇ ਦਿੰਦਾ ਹੈ?
ਅਸੀਂ ਸਿਨੇਮੇ ਘਰਾਂ ਨੂੰ ਬੇਨਤੀ ਕਰਾਂਗੇ, ਸਿਨੇਮੇ ਘਰਾਂ ਦੇ ਮਾਲਕਾਂ ਨੂੰ, ਕਿ ਇਹਨਾਂ ਦੀ ਫਿਲਮ ਨਾ ਲਾਈ ਜਾਵੇ, ਔਰ ਅਗਰ ਜੇ ਕੋਈ ਫਿਰ ਅ, ਨੌਜਵਾਨ ਆਪੇ ਤੋਂ ਬਾਹਰ ਹੁੰਦੇ ਆ, ਕੋਈ ਨੁਕਸਾਨ ਹੁੰਦਾ ਹੈ, ਤੇ ਉਹਦੇ ਜ਼ਿੰਮੇਵਾਰ ਸਿਨੇਮਾ ਘਰ ਵਾਲੇ ਹੋਣਗੇ, ਨਾ ਕਿ ਕੋਈ ਹੋਰ ਹੋਵੇਗਾ, ਕਿਉਂਕਿ ਸਿੱਖ ਅ, ਕ- ਅ, ਹਮੇਸ਼ਾ ਸ਼ਾਂਤੀ ਦਾ ਪੁਜਾਰੀ ਹੈ, ਪਰ ਜੇ ਸ਼ਾਂਤੀ ਸਰਕਾਰ ਰੱਖੂਗੀ ਤਾਂ ਰਵਾਂਗੇ।